ਹਾਂਜੀ।
ਸਭ ਤੋਂ ਪਹਿਲਾਂ ਅਸੀਂ ਇੱਕ ਵਾਰੀ ਫਿਰ ਤੋਂ ਧੰਨਵਾਦ ਕਰਦੇ ਹਾਂ, ਖਾਸ ਕਰਕੇ Shahkot ਏਰੀਏ ਦੇ ਲਈ ਅੱਜ ਸ਼ੋਭਾ ਯਾਤਰਾ ਅਸੀਂ ਕੱਢ ਰਹੇ ਹਾਂ। ਪ੍ਰਭੂ ਯੀਸ਼ੂ ਮਸੀਹ ਦਾ ਆਪ ਸਭ ਜਾਣਦੇ ਹੋ ਕਿ ਪੱਚੀ ਦਸੰਬਰ ਨੂੰ ਪੂਰੇ ਵਰਲਡ ਦੇ ਵਿੱਚ ਜਨਮ ਦਿਨ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਔਰ ਪੂਰੇ ਪੰਜਾਬ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਸ਼ੋਭਾ ਯਾਤਰਾ ਕੱਢੀਆਂ ਜਾ ਰਹੀਆਂ। ਇਸੇ ਤਰ੍ਹਾਂ ਇੱਕ ਸ਼ੋਭਾ ਯਾਤਰਾ ਅਸੀਂ Shahkot ਦੇ ਵਿੱਚ ਸਾਰੇ ਪਾਸਟਰ ਲੋਕ ਮਿਲ ਕੇ ਕੱਢ ਰਹੇ ਹਾਂ। ਮੈਂ ਪਾਸਟਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ, ਮੇਰਾ ਨਾਮ ਪਾਸਟਰ ਡੈਨੀਅਲ ਕੰਗਨਾ ਆ ਔਰ ਮੈਂ ਆਪ ਸਭ ਨੂੰ ਵਧਾਈਆਂ ਦੇਣਾ ਚਾਹੁੰਦਾ ਹਾਂ। ਖਾਸ ਕਰਕੇ ਅਸੀਂ ਅਹ, ਇਸ ਲਈ ਵੀ ਵਧਾਈਆਂ ਦਿੰਦੇ ਹਾਂ ਕਿ ਯੀਸ਼ੂ ਮਸੀਹ ਇੱਕ ਜਾਤੀ, ਇੱਕ ਧਰਮ, ਇੱਕ ਕੌਮ ਦੇ ਲਈ ਨਹੀਂ ਆਇਆ, ਯੀਸ਼ੂ ਮਸੀਹ ਪੂਰੇ ਜਗਤ ਲਈ ਆਇਆ, ਕਿਉਂਕਿ ਬਾਣੀ ਇਸ ਤਰ੍ਹਾਂ ਕਰਕੇ ਦੱਸਦੀ ਆ ਕਿ ਯੀਸ਼ੂ ਮਸੀਹ ਜਗਤ ਦਾ ਤਾਰਨਹਾਰ ਆਇਆ। ਔਰ ਯੀਸ਼ੂ ਮਸੀਹ ਦੇ ਬਚਨ ਵਿੱਚ ਇਸ ਤਰ੍ਹਾਂ ਕਰਕੇ ਲਿਖਿਆ ਬਾਣੀ ਦੇ ਵਿੱਚ ਕਿ ਪ੍ਰਭੂ ਯੀਸ਼ੂ ਮਸੀਹ ਇਸ ਪੂਰੇ ਸੰਸਾਰ ਦੇ ਪਾਪੀ ਲੋਕਾਂ ਨੂੰ ਬਚਾਉਣ ਦੇ ਲਈ ਆਇਆ। ਪਾਪੀ ਦੀ ਕੋਈ ਜਾਤ ਨਹੀਂ ਹੁੰਦੀ, ਪਾਪੀ ਦਾ ਕੋਈ ਧਰਮ ਨਹੀਂ ਹੁੰਦਾ, ਪਾਪੀ ਦੀ ਕੋਈ ਕੌਮ ਨਹੀਂ ਹੁੰਦੀ, ਉਹ ਕਿਸੇ ਵੀ ਜਾਤੀ, ਕਿਸੇ ਵੀ ਧਰਮ, ਕਿਸੇ ਵੀ ਕੌਮ ਚ ਹੋ ਸਕਦਾ। ਔਰ ਯੀਸ਼ੂ ਮਸੀਹ ਕੋਈ ਧਰਮ ਸਥਾਪਿਤ ਕਰਨ ਨਹੀਂ ਆਇਆ, ਬਲਕਿ ਪਾਪੀਆਂ ਨੂੰ ਮਾਫੀ ਦੇਣ ਦੇ ਲਈ ਆਇਆ ਤੇ ਪਾਪੀਆਂ ਨੂੰ ਸਿੱਧੇ ਰਾਹ ਪਾਉਣ ਦੇ ਲਈ ਆਇਆ। ਔਰ ਜਿੰਨੇ ਵੀ ਜਨ ਇਸ ਜਗ੍ਹਾ ਤੇ ਦੇਖ ਰਹੇ ਆ, ਸਾਡੇ ਵੱਲੋਂ ਫਿਰ ਤੋਂ ਕ੍ਰਿਸਮਸ ਡੇ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਔਰ ਪ੍ਰਭੂ ਆਪ ਸਭ ਨੂੰ ਬਹੁਤ ਆਸ਼ੀਸ਼ ਦੇਵੇ। God bless you.
ਹਾਂਜੀ ਭਾਜੀ।
ਸਾਰਿਆਂ ਨੂੰ ਜੈ ਮਸੀਹ ਕੀ। ਮੈਂ ਸੁਧੀਰ ਨਾਹਰ, ਪ੍ਰਧਾਨ ਪੰਜਾਬ ਕ੍ਰਿਸਚੀਅਨ ਮੂਵਮੈਂਟ। ਅੱਜ ਸਾਡੇ ਇਲਾਕੇ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਪ੍ਰਭੂ ਯਿਸੂ ਮਸੀਹ ਦਾ ਅੱਜ ਜਨਮ ਦਿਹਾੜਾ ਅੱਜ ਸਾਡੇ ਇਲਾਕੇ Shahkot ਦੇ ਵਿੱਚ ਮਨਾਇਆ ਜਾ ਰਿਹਾ ਹੈ, ਜੋ ਕਿ ਅਸੀਂ ਬੱਸ ਸਟੈਂਡ ਤੋਂ ਸ਼ੁਰੂ ਕਰਕੇ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ, ਗਲੀਆਂ ਵਿੱਚ ਦੀ ਹੋ ਕੇ ਪ੍ਰਭੂ ਦੀ ਮਹਿਮਾ ਕਰਾਂਗੇ ਔਰ ਇਹ ਸਾਡੀ ਸ਼ੋਭਾ ਯਾਤਰਾ ਉੱਥੋਂ ਗਲੀਆਂ ਵਿੱਚੋਂ ਦੀ ਹੋ ਕੇ, ਬਾਜ਼ਾਰਾਂ ਵਿੱਚੋਂ ਦੀ ਹੋ ਕੇ ਬੱਸ ਸਟੈਂਡ ਤੇ ਹੀ ਸਮਾਪਤ ਹੋਵੇਗੀ। ਔਰ ਮੈਂ ਸਮੂਹ ਈਸਾਈ ਭਾਈਚਾਰੇ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਔਰ ਸਾਡੇ ਇਲਾਕੇ ਵਿੱਚ ਵਸਦੇ ਮਸੀਹੀ ਭਾਈਚਾਰੇ ਨੂੰ ਮੈਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਪ੍ਰਭੂ ਇਹਨਾਂ ਦੀ ਅ, ਨਵਾਂ ਸਾਲ ਸਾਰਿਆਂ ਦੀ ਜ਼ਿੰਦਗੀਆਂ ਵਿੱਚ ਖੁਸ਼ੀਆਂ ਭਰਿਆ ਲੈ ਕੇ ਆਵੇ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।
Shahkot ਮਸੀਹੀ ਭਾਈਚਾਰੇ ਵੱਲੋਂ ਕ੍ਰਿਸਮਸ ਦੀਆਂ ਵੱਡੇ ਦਿਨ ਦੀਆਂ ਬਹੁਤ ਬਹੁਤ ਆਪ ਸਭ ਨੂੰ ਮੁਬਾਰਕਾਂ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹ ਸ਼ੋਭਾ ਯਾਤਰਾ ਅੱਜ ਤੁਹਾਡੇ ਵਿੱਚ ਜੋ ਨਿਕਲੀ ਹੈ, ਇਹ ਅੱਜ ਤੋਂ ਦੋ ਹਜ਼ਾਰ ਪੱਚੀ ਸਾਲ ਪਹਿਲਾਂ ਪਰਮੇਸ਼ਵਰ ਦੇ ਸਵਰਗਦੂਤਾਂ ਦੇ ਦੁਆਰਾ ਸ਼ੁਰੂ ਹੋਈ ਹੈ, ਜੋ ਬਾਈਬਲ ਦੇ ਵਿੱਚ ਲੂਕਾ ਦੋ ਅਧਿਆਇ ਵਿੱਚ ਅੱਠ ਵਚਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਉਹ ਦੂਤਾਂ ਦੀ ਟੋਲੀ ਬਣ ਕੇ ਜਦੋਂ ਨਿਕਲੇ, ਉਹਨਾਂ ਨੇ ਇੱਕ ਹੀ ਗੱਲ ਕਹੀ, ਦਾਊਦ ਦੇ ਨਗਰ ਦੇ ਵਿੱਚ ਤੁਹਾਡੇ ਲਈ ਇੱਕ ਖੁਸ਼ਖਬਰੀ ਹੈ, ਤੁਹਾਡੇ ਲਈ ਇੱਕ ਮੁਕਤੀਦਾਤਾ ਪੈਦਾ ਹੋਇਆ ਹੈ, ਜੋ ਕਿ ਪ੍ਰਭੂ ਯੀਸ਼ੂ ਮਸੀਹ ਹੈ। ਮੇਰੇ ਭੈਣ ਪ੍ਰਭੂ, ਅੱਜ ਇਹ ਸਾਰੇ Shahkot ਨਿਵਾਸੀਆਂ ਦੇ ਲਈ ਇਹ ਸੰਦੇਸ਼ ਹੈ ਸਮੁੱਚੇ ਮਸੀਹ ਭਾਈਚਾਰੇ ਵੱਲੋਂ ਆਪ ਸਭ ਦੇ ਲਈ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਪ੍ਰਭੂ ਯੀਸ਼ੂ ਮਸੀਹ ਹੈ, ਜਿਸ ਦੀ ਸ਼ੋਭਾ ਯਾਤਰਾ ਜਿਹੜੀ ਹੈ ਉਹ ਕੱਢੀ ਜਾ ਰਹੀ ਹੈ। ਪੂਰੇ ਵਰਲਡ ਦੇ ਵਿੱਚ ਪੱਚੀ ਦਸੰਬਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਆਪ ਸਭ ਨੂੰ ਅਸੀਂ ਇਨਵਾਈਟ ਕਰਦੇ ਹਾਂ ਕਿ ਪੱਚੀ ਤਰੀਕ ਨੂੰ ਚਰਚਾਂ ਦੇ ਵਿੱਚ ਪਹੁੰਚ ਕੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ Shahkot ਦੇ ਵਿੱਚ ਜ਼ਰੂਰ ਪਹੁੰਚੋ। ਖੁਦਾ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ ਤੇ ਨਵੇਂ ਸਾਲ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ। ਹਾਲੇਲੂਇਆ।